ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਇਹ ਸਤਾਰਾਂ ਮਾਡਲ ਡਿਟੇਲ ਹੈ।
ਦੋਸਤੋ, ਅੱਜ ਆਪਾਂ ਪਹੁੰਚੇ ਆ ਹੋਲੈਂਡ ਦੀ ਏਜੰਸੀ ਫਿਰੋਜ਼ਪੁਰ ਕੈਂਟ ਤੇ ਆਜੋ ਅੱਜ ਆਪਾਂ ਫਿਰ ਤੁਹਾਨੂੰ second hand tractor ਦਿਖਾਉਣੇ ਆ ਵੀ ਵਧੀਆ ਵਧੀਆ ਟਰੈਕਟਰ ਦਿਖਾਉਣੇ ਇਹਨਾਂ ਕੋਲ ਜਿਹੜੇ ਖਲੋਤੇ ਨੇ।
ਕਿੰਨੇ ਨਹੀਂ ਨਹੀਂ, ਕਿੰਨੇ ਪੈਸੇ ਮੰਗਦੇ?
ਆਜੋ ਆਪਾਂ ਸ਼ੁਰੂ ਕਰਦੇ ਆ ਪਹਿਲਾਂ ਨਿਊ ਹੋਲੈਂਡ ਛੱਤੀ ਤੀਹ ਸੁਪਰ ਤੇ ਜਿਹੜਾ ਕਿ ਪੰਜਾਹ ਐਚ ਪੀ ਚ ਆਉਂਦਾ। ਤੇ ਆਜੋ ਆਪਾਂ ਬਾਈ ਨਾਲ ਗੱਲ। ਹੋਰ ਜੀ ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਕਿਹੜਾ ਮਾਡਲ ਆ ਜੀ ਟਰੈਕਟਰ?
ਇਹ ਵੀਰੇ ਆਪਣਾ ਹੈਗਾ ਨਿਊ ਹੋਲੈਂਡ ਸੁਪਰ ਸਤਾਰਾਂ ਮਾਡਲ ਹੈ।
ਹਾਂਜੀ, ਅੱਛਾ,
ਹਾਂਜੀ
ਤੇ ਟਾਇਰ ਟਾਇਰ ਇਹਦੇ ਹੈਗੇ ਤਕਰੀਬਨ ਚਾਲੀ ਕੁ ਪੈਸੇ ਹੈਗੇ ਆ ਨਾ, ਤੇ ਇੰਨੇ ਹੀ ਅਗਲੇ ਆ ਟਾਇਰ।
ਹਾਂਜੀ ਹਾਂਜੀ
ਤੇ ਬਾਈ ਜ਼ਿਮੀਦਾਰ ਕੋਲ ਲਿਆ, ਕਟਾਇਆ ਸੀ ਵਿੱਚ?
ਹਾਂਜੀ ਹਾਂਜੀ ਜ਼ਿਮੀਂਦਾਰ ਕਟਾਇਆ, ਨਵਾਂ ਲੈ ਗਿਆ। ਫੋਰ ਵੀਲ ਡਰਾਈਵ ਛਪੰਜਾ ਵੀ।
ਅੱਛਾ, ਛਪੰਜਾ ਵੀ।
ਹਾਂਜੀ।
ਤੇ ਇੰਜਨ ਗੇਅਰ ਕਿਵੇਂ ਟਰੈਕਟਰ ਦਾ?
ਇੰਜਨ ਗੇਅਰ ਤਾਂ ਵੀਰ ਓਕੇ ਹੀ ਆ, ਕਿਉਂਕਿ ਅਹ, ਅਗਲੇ ਨੇ ਵਾਹੀ ਤੇ ਚਲਾਇਆ ਹੈ।
ਠੀਕ ਆ।
ਵਾਹੀ ਤੇ ਸਬਜ਼ੀ ਲਾਉਂਦਾ ਰਿਹਾ ਸੀਗਾ।
ਅੱਛਾ, ਸਬਜ਼ੀ ਵਾਲੇ ਖੇਤ 'ਚ ਚੱਲਿਆ।
ਹਾਂਜੀ ਹਾਂਜੀ।
ਆਲੇ ਹਾਈ ਲੋ ਮੀਡੀਅਮ ਚ ਆ। ਤੇ ਮਾਡਲ ਕਿਹੜਾ ਦੱਸਿਆ?
ਰੂਟਰ ਪੰਪ ਤੇ ਸਪੈਸ਼ਲਿਸਟ ਇਹਦਾ ਰੂਟਰ।
ਅੱਛਾ, ਇਹ ਰੂਟਰ ਪੰਪ ਵਾਲਾ ਹੈ।
ਹਾਂਜੀ ਹਾਂਜੀ, ਇਹ ਰੂਟਰ ਪੰਪ ਵਾਲਾ ਆਪਣੇ ਕੋਲ।
ਠੀਕ ਆ। ਹਾਂਜੀ ਦੋਸਤੋ, ਇਹ ਇਹ ਰੂਟਰ ਪੰਪ ਚ ਜਿਹੜੇ ਪਹਿਲਾਂ ਮਾਡਲ ਆਉਂਦੇ ਸੀ ਰੂਟਰ ਪੰਪ ਵਾਲਾ ਹੈ ਸੁਪਰ।
ਹਾਂਜੀ, ਬਸ ਵਿਦਆਊਟ ਟਰਬੋ ਤੇ ਆ ਬਸ।
ਤੇ ਇਹ ਅੱਛਾ, ਇਹ ਵਿਦਆਊਟ ਟਰਬੋ ਹੁੰਦਾ ਹੈ। ਤੇ ਮਾਡਲ ਕਿਹੜਾ ਹੈ?
ਮਾਡਲ ਹੈਗਾ ਜੀ ਆਪਣਾ ਸਤਾਰਾਂ ਮਾਡਲ ਹੈ।
ਸਤਾਰਾਂ ਮਾਡਲ। ਤੇ ਕਿੰਨੀ ਡਿਮਾਂਡ ਆ, ਕਿੰਨੇ ਡਿਮਾਂਡ ਕੀ ਆਂਦੀ?
ਸਾਢੇ ਚਾਰ ਡਿਮਾਂਡ ਮੰਗਦੇ ਆ ਜੀ।
ਸਾਢੇ ਚਾਰ।
ਹਾਂਜੀ ਹਾਂਜੀ, ਪੂਰਾ ਮਾਨਤਾਨ ਕਰਾਂਗੇ, ਜਿਹੜਾ ਵੀਰ ਵੀਡੀਓ ਵੇਖ ਕੇ ਆਏਗਾ ਪੂਰਾ ਮਾਨਤਾਨ ਕਰਾਂਗੇ।
ਬਾਕੀ ਮਾਨਤਾਨ ਕਰੋਗੇ ਪੂਰਾ? ਠੀਕ ਹੈ, ਤੇ ਚਲੋ ਆਪਾਂ ਅਗਲਾ ਟਰੈਕਟਰ ਦਿਖਾਈਏ ਹੁਣ, ਆਜੋ।
ਚੁੱਕ ਲਈਏ ਯਾਰ।
ਲੈ ਵੀ ਅੱਗੇ ਫੇਰ ਆ ਗਿਆ ਨਿਊ ਹੋਲੈਂਡ ਛੱਤੀ ਤੀਹ, ਇਹ ਸਪੈਸ਼ਲ ਐਡੀਸ਼ਨ ਮਾਡਲ ਆ। ਤੇ ਟਾਇਰ ਇਹਦੇ ਤਕਰੀਬਨ ਹੈਗੇ ਆ ਸੱਤਰ ਪੈਸੇ ਟਾਇਰ ਹੈਗੇ ਆ। ਤੇ ਸੱਤਰ ਪੈਸੇ ਟਾਇਰ ਕਿਹੜੀ ਕੰਪਨੀ ਦੇ ਆ? ਗੁੱਡੀਅਰ ਦੇ ਟਾਇਰ ਆ। ਤੇ ਇੰਨੇ ਪੈਂਹਠ ਸੱਤਰ ਪੈਸੇ ਅਗਲੇ ਟਾਇਰ ਹੈਗੇ ਆ। ਹਾਂਜੀ ਵੀਰੇ, ਇਹ ਕਿਹੜਾ ਮਾਡਲ ਆ ਟਰੈਕਟਰ?
ਇਹ ਹੈਗਾ ਜੀ ਉੱਨੀ ਮਾਡਲ ਦੇ, ਉੱਨੀ ਮਾਡਲ ਦੇ, ਡਬਲ ਕਲੱਚ, ਹਾਈ ਲੋ ਮੀਡੀਅਮ ਗੇਅਰ ਇਹਦੇ, ਰੂਟਰ ਪੰਪ ਹੈ, ਟਰਬੋ ਵਾਲਾ ਟਰੈਕਟਰ ਹੈ, ਸਪੈਸ਼ਲ ਐਡੀਸ਼ਨ ਟੌਪ ਮਾਡਲ ਜਿਹਨੂੰ ਆਪਾਂ ਆਖ ਦਿੰਦੇ ਹਾਂ ਅੱਜ ਕੱਲ੍ਹ।
ਅੱਛਾ, ਠੀਕ ਆ। ਹਾਂਜੀ ਹਾਂਜੀ ਹਾਂਜੀ।
ਨਵਾਂ ਟਰੈਕਟਰ ਆਉਂਦਾ ਦਸ ਲੱਖ ਦੇ ਕਰੀਬ ਆਉਂਦਾ ਨਵਾਂ।
ਪਚਵੰਜਾ ਐਚ ਪੀ ਜਿਹੜੇ ਆਉਂਦੇ ਉਹ ਆਏ।
ਹਾਂਜੀ ਹਾਂਜੀ, ਪਚਵੰਜਾ ਐਚ ਪੀ ਚ ਆਉਂਦੇ ਸੀ ਜਿਹੜੇ, ਹੁਣ ਤਾਂ ਐਚ ਪੀ ਘਟ ਗਈ ਇਹਨਾਂ ਦੀ, ਪੰਜਾਹ ਐਚ ਪੀ।
ਠੀਕ ਆ। ਹਾਂਜੀ, ਪੰਜਾਹ ਪੰਜਾਹ ਐਚ ਪੀ ਚ ਕਰਤਾ ਉਹਨੇ।
ਹਾਂਜੀ ਹਾਂਜੀ ਹਾਂਜੀ, ਥ੍ਰੀ ਸਪੀਡ ਹੈ ਜੀ।
ਇਹ ਥ੍ਰੀ ਸਪੀਡ ਆ ਵੀਰੇ? ਇਹ ਵੀ ਰੂਟਰ ਪੰਪ 'ਚ ਹੀ ਹੋਣਾ।
ਹਾਂਜੀ ਹਾਂਜੀ।
ਤੇ ਇਹ ਟਰੈਕਟਰ ਦੀ ਕੰਡੀਸ਼ਨ ਕਿਵੇਂ ਆ?
ਕੰਡੀਸ਼ਨ ਵੀਰੇ ਦੀ ਪੂਰੀ ਓਕੇ ਆ, ਇਹ ਬਸ ਫਰਕ ਇੰਨਾ ਬਸ ਟੂ ਵੀਲ ਦੇ ਗਏ, ਉਹ ਵੀਰ ਫੋਰ ਵੀਲ ਲੈ ਗਿਆ, ਉਹਨੇ ਸੁਪਰ ਸੀਟਰ ਲਾਉਣਾ ਸੀਗਾ।
ਅੱਛਾ ਅੱਛਾ, ਫੋਰ ਬਾਈ। ਅੱਛਾ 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 ਅੱਛਾ, ਉਹਨੂੰ ਸੁਪਰ ਸੀਟਰ ਤੇ ਲਾਉਣ ਵਾਸਤੇ ਵੀ ਇਹ ਟੂ ਵੀਲ ਦੇ ਗਿਆ, ਫੋਰ ਬਾਈ ਲੈ ਗਿਆ ਛੱਤੀ ਦੀ।
ਹਾਂਜੀ ਹਾਂਜੀ ਹਾਂਜੀ।
ਆ ਵੇਖ ਲਓ ਦੋਸਤੋ, ਕੰਡੀਸ਼ਨ ਦੇਖ ਲਓ ਟਰੈਕਟਰ ਦੀ। ਤੇ ਹਾਈ ਲੋ ਮੀਡੀਅਮ ਆ ਟਰੈਕਟਰ ਤੇ ਇੰਜਨ ਗੇਅਰ ਦਾ ਓਕੇ ਆ। ਇਹ ਕਹਿੰਦੇ ਵੀ ਸਾਡੀ ਪੂਰੀ ਗਾਰੰਟੀ ਹੋਏਗੀ ਟਰੈਕਟਰ ਦੀ, ਕਿਉਂਕਿ ਇਹ ਵੀ ਟਰੈਕਟਰ ਦੋਸਤੋ ਵੇਖ ਕੇ ਖਰੀਦਦੇ ਆ, ਐਵੇਂ ਕਬਾੜ ਟਰੈਕਟਰ ਇਹ ਵੀ ਨਹੀਂ ਖਰੀਦਦੇ ਗੇ। ਆ ਪਿੱਛੋਂ ਦੇਖ ਲਓ, ਬਿਲਕੁਲ ਪਿੱਛੋਂ ਸਾਫ਼ ਟਰੈਕਟਰ ਪਿਆ ਆ। ਹੁੱਕ ਦੇਖ ਲਓ ਕਿੰਨੀ ਕੁ ਘਸੀ ਆ।
ਕੋਈ ਮਾਸਾ ਰੰਗ ਡੈਮੇਜ ਨਹੀਂ ਜੀ ਹੋਇਆ ਜੀ ਬਸ।
ਹਾਂ, ਬਿਲਕੁਲ ਜੈਨੂਅਨ ਟਰੈਕਟਰ ਚੱਲਿਆ।
ਹਾਂਜੀ।
ਆ ਵੇ ਲੈਂਕਾਂ ਲੁੰਕਾਂ ਹੋਵੇ ਨਾ ਜਿਵੇਂ ਓਰੀਜਨਲ ਵੀ ਰੰਗ ਰੁੰਗ ਨਹੀਂ ਨਾ ਉੱਡਿਆਗਾ। ਆ ਵੇਖ ਲਓ, ਪਹਿਲੀਆਂ ਪਾਵਰਾਂ ਦੇ ਵਿੱਚ ਆ ਪਚਵੰਜਾ ਐਚ ਪੀ ਚ ਆ। ਤੁਸੀਂ ਦੇਖ ਸਕਦੇ ਜੇ ਵੀ ਇਹਦੀ ਪੀਟੀਓ ਕਿੰਨੇ ਕਿਲੋਵਾਟ ਚ ਆ, ਛੱਤੀ ਪੁਆਇੰਟ ਕੁਛ ਕਿਲੋਵਾਟ ਚ ਇਹਦੀ ਪੀਟੀਓ। ਤੇ ਹੋਰ ਕਿਹੜਾ ਬਾਈ?
ਔਰ ਆਪਣੇ ਕੋਲ ਫਾਰਮ ਹੈਗਾ ਜੀ ਸੇ।
ਠੀਕ ਆ।
ਹਾਂਜੀ।
ਆ ਫਾਰਮ ਸੱਠ।
ਹਾਂਜੀ।
ਇਹ ਕਿਹੜਾ ਮਾਡਲ ਆ?
ਇਹ ਹੈਗਾ ਜੀ ਗਿਆਰਾਂ ਮਾਡਲ।
ਅੱਛਾ, ਗਿਆਰਾਂ ਮਾਡਲ ਆ।
ਹਾਂਜੀ।
ਮਾਡਲ।
ਹਾਂਜੀ, ਡਬਲ ਕਲੱਚ ਹੈ।
ਠੀਕ ਆ।
ਬਸ ਪਾਵਰ ਨਹੀਂ ਸਟੀਅਰਿੰਗ ਹੈਗਾ।
ਅੱਛਾ, ਨਾਰਮਲ।
ਬਾਕੀ ਇਹ ਤੁਹਾਡੇ ਸਾਹਮਣੇ ਡੈਮੇਜ ਵੀ ਕੁਛ ਨਹੀਂ ਹੋਇਆ, ਤੁਹਾਡੇ ਸਾਹਮਣੇ ਰੰਗ ਰੂੰਗ ਵੇਖ ਸਕਦੇ ਤੁਸੀਂ ਵੀਰੇ।
ਰੰਗ ਵੀਰੇ ਵੇਖ ਲਓ, ਰੰਗ ਬਿਲਕੁਲ ਨਵੇਂ ਵਰਗਾ ਰੰਗ ਪਿਆ ਟਰੈਕਟਰ ਦਾ।
ਹਾਂਜੀ ਹਾਂਜੀ ਮਗਰਾੜ ਵੀ ਸਾਫ਼ ਨੇ ਜੀ।
ਠੀਕ ਆ।
ਇੰਜਨ ਗੇਅਰ ਵੀ ਵਧੀਆ ਹੈ।
ਨਹੀਂ, ਮਗਰਾੜੇ ਵੀ ਜੰਗਾਲ ਜੰਗੂਲ ਨਹੀਂ ਕਿਤੇ ਵੀ ਲੱਗਾ। ਬਾਕੀ ਆ ਪੈਰ ਦੇ ਇਹਨਾਂ ਤੋਂ ਪਤਾ ਲੱਗਦਾ ਵਾ ਟਰੈਕਟਰ ਕਿੰਨਾ ਕੁ ਚੱਲਿਆ।
ਹਾਂਜੀ
ਟਰੈਕਟਰ ਮਤਲਬ ਕਿ ਬਹੁਤ ਜੈਨੂਅਨ ਟਰੈਕਟਰ ਚੱਲਿਆ ਹੋਇਆ ਹੈ। ਤੇ ਟਾਇਰ ਇਹਦੇ ਦੋਸਤੋ ਚਾਲੀ ਕੁ ਪੈਸੇ ਟਾਇਰ ਆ ਪਿਛਲੇ ਤੇ ਅੱਧੇ ਕੁ ਟ- ਟਾਇਰ ਅਗਲੇ ਵੀ ਹੈਗੇ, ਅੱਧੇ ਟਾਇਰ ਹੈਗੇ ਨੇ।
ਹਾਂਜੀ।
ਬਾਕੀ ਰੰਗ ਦਾ ਟਰੈਕਟਰ ਬਿਲਕੁਲ ਸਾਫ਼ ਆ। ਮਾਡਲ ਕਿਹੜਾ ਆਖਿਆ ਵੀਰੇ?
ਮਾਡਲ ਗਿਆਰਾਂ ਹੈ ਜੀ।
ਗਿਆਰਾਂ ਮਾਡਲ।
ਹਾਂਜੀ।
ਤੇ ਕਿੰਨੇ ਦਾ ਸ- ਦਿਓਗੇ ਸਹੀ ਸਹੀ?
ਮੇਰਾ ਵੀਰ ਵੀਡੀਓ ਵੇਖ ਕੇ ਆਏਗਾ, ਉਹਦਾ ਥੋੜਾ ਹੋਰ ਮਾਨਤਾਨ ਕਰਦਾ ਹੈ।
ਠੀਕ ਆ। ਲਓ ਜੀ ਵੀਰੇ, ਆਪਣੇ ਵੀਡੀਓ ਸ਼ੇਅਰ ਕਰਕੇ ਜਰੂਰ ਇਹਨਾਂ ਕੋਲ ਲੈ ਜੇ ਤੇ ਆਪਣਾ ਨਾਂ ਲੈ ਦਿਆ ਜੇ ਜਾਂ ਆਪਾਂ ਨੂੰ ਦੱਸ ਦਿਆ ਜੇ, ਤਾਂ ਆਪਾਂ ਤੁਹਾਨੂੰ ਵੱਧ ਤੋਂ ਵੱਧ ਤੁਹਾਡਾ ਮਾਨਤਾਨ ਕਰਾ ਦਾਂਗੇ। ਤੇ ਆਹ ਜਿਹੜਾ ਹੋਲੈਂਡ ਸੀ, ਇਹ ਇਹਦਾ ਕਿੰਨਾ ਪ੍ਰਾਈਸ ਦੱਸਿਆ ਸੀਗਾ?
ਇਹਦਾ ਜੀ ਛੇ ਲੱਖ ਨੱਬੇ ਹਜ਼ਾਰ।
ਛੇ ਲੱਖ ਨੱਬੇ ਹਜ਼ਾਰ।
ਹਾਂਜੀ।
ਇਹ ਇਹ ਮਾਡਲ ਹੈਗਾ
ਮਾਡਲ ਹੈਗਾ ਜੀ ਉੱਨੀ ਮਾਡਲ।
ਉੱਨੀ ਮਾਡਲ।
ਹਾਂਜੀ।
ਤੇ ਬਾਕੀ ਦੋਸਤੋ ਵੀਰੇ ਆ- ਆਪਣਾ ਨੰਬਰ ਦੱਸ ਦਿਓ ਤੇ ਐਡਰੈਸ ਦੱਸ ਦਿਓ।
ਨੰਬਰ ਹੈਗਾ ਜੀ ਆਪਣਾ ਬਿਆਸੀ ਅੱਠ ਸੌ ਤੀਹ ਸਤਾਈ ਛੇ ਨੱਬੇ।
ਅੱਛਾ ਜੀ। ਤੇ ਐਡਰੈਸ ਕੀ ਆਪਣਾ?
ਆਪਣਾ ਕੂਨ agriculture ਰੇਲਵੇ ਦੇ ਲਾਗੇ ਆ।
ਠੀਕ ਆ, ਛਾਉਣੀ ਵੀ ਆ ਪੁਲ ਚੜਨ ਤੋਂ ਪਹਿਲਾਂ ਫਿਰੋਜ਼ਪੁਰ ਕੈਂਟ, ਨਿਊ ਹੋਲੈਂਡ ਦੀ ਏਜੰਸੀ। ਤੁਸੀਂ ਇੱਥੇ ਆ ਕੇ ਬਾਈ ਦਾ ਨੰਬਰ ਵਿੱਚ ਐਡ ਕਰ ਦਾਂਗੇ, ਉਹ ਤੁਸੀਂ ਨੰਬਰ ਤੇ ਕੰਟੈਕਟ ਕਰ ਸਕਦੇ ਜੀ। ਧੰਨਵਾਦ।
ਉਹ ਮਾੜਾ ਜਿਹਾ।